ਹਾਂਜੀ ਜੱਗੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸਭ ਠੀਕ ਹੋ ਜੀ?
ਹਾਂ ਹਾਂ।
ਚਲੋ ਮਹਾਰਾਣੀ ਸਾਹਿਬ ਨਾਲ ਜਿੱਦਾਂ ਹੋਵੇ ਠੀਕ ਆ, ਪਰ ਤੁਹਾਨੂੰ ਮੁਬਾਰਕਾਂ, ਤੁਸੀਂ derabassi ਹਲਕੇ ਨੂੰ ਬਹੁਤ ਗੱਲੇ ਖੱਚ ਲਏ।
Thank you, thank you, thank you,
ਇੰਨੀ ਉਮੀਦ ਨਹੀਂ ਹੈ ਸੀ ਜਿੰਨੀ ਤੁਸੀਂ ਕਰਕੇ ਮਿਹਨਤ ਜੀ।
ਹਾਂ ਹਾਂ।
ਹਾਂਜੀ ਹਾਂਜੀ, ਇਹ ਕਿਵੇਂ ਹੋਇਆ ਜੀ? ਇਹ ਕਾਫੀ ਫਰਕ ਪਾ ਪਿਆ ਜੀ ਇਲੈਕਸ਼ਨ ਦੇ ਵੋਟਾਂ ਵਿੱਚ।
ਹਾਂ ਜੀ, ਘਨੌਰ ਤੋਂ ਮਾਰ ਪਈ ਜੀ ਬਹੁਤ।
ਹਾਂਜੀ ਹਾਂਜੀ।
ਘਨੌਰ ਤੋਂ ਮਾਰ
ਨਹੀਂ, ਆਪਾਂ ਨਹੀਂ, ਮੈਂ ਤੁਹਾਡੇ ਨਾਲ ਸਿਰਫ derabassi ਹਲਕੇ ਦੀ ਗੱਲ ਕਰਨੀ ਹੈ ਕਿਉਂਕਿ ਤੁਸੀਂ ਉੱਥੇ ਇੰਚਾਰਜ ਸੀ ਨਾ।
ਹਾਂ ਹਾਂ।
ਤੇ ਇਹ ਐਡਾ ਵੱਡਾ ਮਤਲਬ ਕਿ ਜਿਹੜਾ ਲੋਕ ਫਤਵਾ ਕਿਵੇਂ ਮਿਲਿਆ, ਮਤਲਬ ਇਹ ਲੋਕਾਂ ਦੇ ਵਿੱਚ ਕਿਆ ਦੇਖਿਆ ਤੁਸੀਂ?
ਮੈਂ ਤਾਂ ਸਿਰਫ ਜੀ ਸਾਰਿਆਂ ਨੂੰ ਇਕੱਠਿਆਂ ਕਰਕੇ ਸਤਿਕਾਰ ਦਿੱਤਾ ਹੈ।
ਠੀਕ ਹੈ ਜੀ।
ਔਰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਆਪਸ ਵਿੱਚ ਝਗੜਾ ਛੱਡੋ ਤੇ ਮਹਾਰਾਣੀ ਨੂੰ ਵੋਟਾਂ ਪਾਓ। ਉਹਨਾਂ ਨੇ ਗੱਲ ਮੰਨ ਲਈ।
ਨਹੀਂ, ਗੱਲ ਤੁਹਾਡੀ ਮੰਨ ਲਈ, ਚੰਗੀ ਗੱਲ ਆ, ਪਰ ਅਕਾਲੀ ਉਮੀਦਵਾਰ ਐਨ ਕੇ ਸ਼ਰਮਾ ਜੀ ਦਾ ਪਤਾ ਸੀ ਵੀ ਇੰਨੀ ਬੁਰੀ ਤਰ੍ਹਾਂ ਥੱਲੇ ਆਣਗੇ ਜੀ ਇਹ ਆਪਣੇ ਹਲਕੇ ਤੋਂ?
ਮੈਨੂੰ ਤੇ ਪਤਾ ਸੀ ਜੀ।
ਅੱਛਾ ਜੀ, ਠੀਕ ਹੈ।
ਮੈਨੂੰ ਤੇ ਪਤਾ ਸੀ ਵੀ ਨਹੀਂ ਮਿਲਣੀ ਹੈ ਇਹਨੂੰ।
ਹੂੰ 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 ਹਾਂਜੀ ਹਾਂਜੀ ਹਾਂਜੀ। ਤੇ ਮਹਾਰਾਣੀ ਸਾਹਿਬ ਦਾ ਵੈਸੇ ਗੇੜਾ ਵੀ ਇੱਧਰ ਨੂੰ ਬੜਾ ਘੱਟ ਲੱਗਿਆ ਗਾ, ਪਰ ਲੋਕਾਂ ਨੇ ਇੰਨਾ ਰਿਸਪੌਂਸ ਦਿੱਤਾ ਮਤਲਬ।
ਹਾਂ ਹਾਂ।
ਤੇ ਇਹ ਬੜੀ ਅਚੰਭੇ ਵਾਲੀ ਗੱਲ ਹੋਈ ਇਸ ਵਾਰੀ। ਤੇ ਕਿਵੇਂ ਪਾਰਟੀ ਦੁਬਾਰਾ ਇੱਧਰੋਂ ਤੁਹਾਨੂੰ ਹੋਰ ਜ਼ਿੰਮੇਵਾਰੀ ਦੇ ਰਹੀ ਹੈ ਕੁਛ?
ਦੇਖੋ ਹਾਲੇ ਹੁਣ ਕੀ ਪਤਾ ਲੱਗਦਾ।
ਕਿਉਂਕਿ ਹੈ ਨਾ, ਮੈਂ ਕਹਿ ਰਿਹਾ ਕਿ 2027 ਵੀ ਨੇੜੇ ਆ ਰਹੀ ਹੈਗੀ ਫਿਰ।
ਉਹ ਤੇ ਆ ਗਈ, 2027 ਤੇ ਆ ਗਈ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ, 2027 ਤੇ ਆ ਗਈ।
ਹਾਂ ਹਾਂ, ਬਿਲਕੁਲ ਬਿਲਕੁਲ, ਕਿਉਂਕਿ ਉਹਦੀ ਤਿਆਰੀ ਵੀ ਜਿਹੜੀ ਹੈਗੀ ਅੱਜ ਤੋਂ ਰੂਪਰੇਖਾ ਤਿਆਰ ਕਰਨੀ ਪੈਣੀ ਹੈ ਉਹਦੀ ਸਾਨੂੰ।
ਹਾਂ ਹਾਂ।
ਤੇ ਇਹਦਾ ਸੰਧੂ ਸਾਹਿਬ ਇਸ ਤਰ੍ਹਾਂ ਵੀ ਹੁੰਦਾ ਹੋਊਗਾ ਨਾ ਕੁਛ, ਜਿਵੇਂ ਪਾਰਟੀ ਦੇ ਵਿੱਚ ਕੋਈ ਮੈਂਬਰਸ਼ਿਪ ਲੈਣੀ ਹੁੰਦੀ ਹੈ, ਤੁਸੀਂ ਮੇਰੇ ਖਿਆਲ ਤੱਕ ਮੈਂਬਰਸ਼ਿਪ ਤਾਂ ਕੋਈ ਲਈ ਨਹੀਂ ਹੈਗੀ ਪਾਰਟੀ ਦੀ।
ਨਹੀਂ, ਮੈਂਬਰਸ਼ਿਪ ਮੈਂ ਲੈ ਲਈ ਹੋਈ ਜੀ।
ਲੈ ਲਈ ਸੀ ਜੀ? ਅੱਛਾ।
ਹਾਂਜੀ ਹਾਂਜੀ।
ਹਾਂ ਹਾਂ ਹਾਂ।
ਲੈ ਲਈ।